ਹਰੀ ਜੋਗੀ ਹੋ ਗਿਆ, ਹਰੀ ਜੋਗੀ ਹੋ ਗਿਆ। ਸੋ ਲੋ ਜੀ, ਇੱਥੋਂ ਹੋਰ 2 ਕਿਲੋਮੀਟਰ ਰਹਿ ਗਿਆ ਹੈ ਬਾਬਾ ਬਾਲਕ ਨਾਥ ਜੀ ਦਾ ਡੇਰਾ, ਤੇ ਜਾ ਕੇ ਦਰਸ਼ਨ ਕਰਦੇ ਆ। ਸੋ ਲੋ ਜੀ, ਆਪਣੀ ਗੱਡੀ ਪਾਰਕਿੰਗ ਚ ਲਾਤੀ ਆ। ਸੋ ਹੁਣ ਆਪਾਂ ਜਾ ਰਹੇ ਆ ਦਰਸ਼ਨ ਕਰਨ। ਤੇ ਲੋ ਜੀ, ਇੱਥੇ ਰੋਟ ਦਾ ਪ੍ਰਸ਼ਾਦ ਤਾਜ਼ਾ ਬਣਦਾ ਇਹਦੇ ਤੇ ਸੰਗਤਾਂ ਇੱਥੋਂ ਲੈ ਕੇ ਜਾਂਦੀਆਂ ਨੇ। ਲੋ ਜੀ, ਪ੍ਰਸ਼ਾਦ ਦੀਆਂ ਟੋਕਰੀਆਂ ਲੈ ਲਈਆਂ, ਦੇਖੋ 1, 2 ਅਤੇ ਗੌਤਮ ਗਿਰ ਗਿਆ ਯਾਰ, ਚੁੱਕੋ ਚੁੱਕੋ ਸਮਾਨ। ਆ ਕਹਿਤੀਆਂ ਆਸ਼ੂ ਨੇ ਤੇ ਪੀਣੀ ਨਹੀਂ ਨਾ ਮੈਂ। ਗੱਡੀ ਸਾਡੀ ਉੱਥੇ ਫਸੀ ਦੀ ਆ, ਇੱਕ ਉੱਥੇ ਫਸੀ ਦੀ ਆ। ਆਹ ਕੰਮ। श्री सिद्ध बाबा बालकनाथ जी तप भूमि में आपका हार्दिक अभिनंदन है, स्वागत है। ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਅੱਗੇ ਬਾਬਾ ਬਾਲਕ ਨਾਥ ਜੀ।
ਪੌਣਾ ਹਾਰੀ ਤੇ ਸ਼ਾਹ ਤਲਾਈ।
ਸੋ ਬਾਬਾ ਬਾਲਕ ਨਾਥ ਦੀ ਇੱਥੋਂ ਦੂਰੀ ਹੈਗੀ ਹੈ ਲਗਭਗ ਕਿੰਨੀ ਦੂਰੀ ਆ?
40 ਤੋਂ 50 ਕਿਲੋਮੀਟਰ।
40 ਤੋਂ 50 ਕਿਲੋਮੀਟਰ ਆ, ਠੀਕ ਆ। ਲੋ ਜੀ, ਹੁਣ ਜਾ ਰਹੇ ਹਾਂ ਆਪਾਂ ਬਾਬਾ ਬਾਲਕ ਨਾਥ ਜੀ। ਸੋ ਗੱਡੀ ਖੋਲ੍ਹਣ ਲੱਗਿਆ, ਸੋ ਬੈਠਣ ਲੱਗਿਆ। ਸੋ ਲੋ ਜੀ, ਅਗਲੀ ਡੈਸਟੀਨੇਸ਼ਨ ਸਾਡੀ ਬਾਬਾ ਬਾਲਕ ਨਾਥ। ਬਾਬਾ ਬਾਲਕ ਨਾਥ ਦੀ ਦੂਰੀ ਇੱਥੋਂ ਲਗਭਗ 40 ਤੋਂ 50 ਕਿਲੋਮੀਟਰ ਆ। ਯਾਰ ਵਿਊ ਦੇਖੋ।
ਓਏ, ਇਹਨੂੰ ਕੰਮ ਤੇ ਕਿੰਨੇ ਰੱਖ ਲਿਆ ਓਏ?
ਇਹਨੇ ਰੱਖਿਆ ਜੀ ਭਾਜੀ, ਅੱਜ ਗੱਡੀ ਚਲਾਉਣ ਦਾ ਨਾ ਬੰਦਾ ਇਹਨੇ ਰੱਖਿਆ ਕੰਮ ਤੇ।
ਨਾ ਓਏ, ਇਦਾਂ ਨਹੀਂ ਕਰੀਦਾ ਪੁੱਤਰ, ਓਏ ਨਾ।
ਦੱਸੋ ਤੁਸੀਂ ਹੁਣ। ਇਹ ਦੇਖੋ, ਇੱਕ ਬੰਦਾ ਇਹਦਾ ਤੇ ਕੱਢਣ ਡਿਆ, ਉਹ ਜੂਆਂ ਕੱਢਣ ਡਿਆ।
ਜਵਾਬ ਕੱਢਣ ਵੀਡੀਓ ਉਹ ਯਾਰ ਉਹਦੀ ਵਧੀਆ ਸੀ ਜਿਹੜਾ ਬੋਲਦਾ ਬੰਦਾ 30 ਪਿਕਸਲ ਵਾਲਾ।
ਗਗਨ। ਨੀ ਸੁਣ ਰਤਨੋ, ਰਤਨੋ ਨੀ ਸੁਣ ਰਤਨੋ, ਤੇਰੇ ਗਾਣੇ ਤੇ ਮੇਰਿਆ ਕਿ ਹਰੀ ਜੋਗੀ ਹੋ ਗਿਆ, ਹਰੀ ਜੋਗੀ ਹੋ ਗਿਆ, ਹਰੀ ਜੋਗੀ ਹੋ ਗਿਆ। ਰੱਬਾ ਪੌਣਾ ਹਰੀ ਜੋਗੀ ਹੋ ਗਿਆ, ਪੌਣਾ ਹਰੀ ਜੋਗੀ ਹੋ ਗਿਆ। ਬੰਦੇ ਵੇਖੋ ਖੱਬੇ ਬੰਨੇ ਚੱਲ ਗਿਆ। ਉਹ ਬਾਬੇ ਰਿਊ ਵੇਖੋ।
ਆ ਡਰਾਈਵਰੀ ਆਸ਼ੂ ਦੀ ਟਰਾਲੀ ਦਾ ਚਲਾਉਂਦੇ।
ਸਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਹਰ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਇੱਥੇ ਤੇ ਇੱਥੇ ਹੁਣ ਥੋੜਾ ਜਿਹਾ ਨਾਸ਼ਤਾ ਪਾਣੀ ਕਰ ਲਈਏ, ਠੀਕ ਆ। ਤਾਂ ਵਿਊ ਵੇਖੋ ਯਾਰ, ਇੱਥੇ ਵਿਊ ਕਿੰਨੇ ਘੈਂਟ ਆ ਰਿਹਾ। ਲੋ ਜੀ, ਇੱਥੇ ਹੁਣ ਦੋ ਆਪਾਂ ਚਾਵਾਂ ਕਹਿਤੀਆਂ, ਆਸ਼ੂ ਨੇ ਤੇ ਪੀਣੀ ਨਹੀਂ, ਨਾ ਮੈਂ ਪੀਣੀ ਹੈ, ਨਾ ਮੈਂ ਪੀਣੀ ਹੈ।
ਆ ਕੇ ਫੋਨ ਆ ਗਿਆ।
ਸੋ ਦੋ ਕੱਪ ਚਾਹ ਗਾਤੇ ਆ, ਦੇਖੋ ਇੱਥੇ ਬਣਨ ਲੱਗੀ ਚਾਹ ਤੇ।
ਲਿਆ। ਲੋ ਜੀ, ਲੋ ਜੀ, ਚਾਹ ਚੂ ਪੀ ਲਈ, ਇੱਥੇ ਨਾਸ਼ਤਾ ਪਾਣੀ ਕਰ ਲਿਆ ਵਾ। ਹੁਣ ਆਪਾਂ ਫੇਰ ਵਾਪਸੀ ਆਪਣੇ ਉੱਤੋਂ ਬਾਬਾ ਵਡਭਾਗ ਸਿੰਘ ਤੋਂ ਥੱਲੇ ਆਈਏ, ਇੱਕ ਲੋਹਾ ਪੈਂਦਾ ਵਾ ਤੇ ਇੱਥੇ ਆਪਾਂ ਥੋੜੀ ਕੁ ਦੇਰ ਸਟੇ ਕੀਤਾ ਵਾ ਤੇ ਇੱਥੇ ਹੁਣ ਖਾਵਾਂ ਗੱਡੀਆਂ ਆਉਂਦੀਆਂ ਜਾਂਦੀਆਂ। ਫਿਰ ਗੱਡੀ 'ਚ ਆਏ।
ਕੇ ਰਾਤੀ ਉਹ ਜਾਣਾ ਵਾ।
ਲੋ ਜੀ, ਜ਼ਿਲ੍ਹਾ ਹਮੀਰਪੁਰ, ਇੱਥੇ ਹੁਣ ਆਪਾਂ ਪੈਟਰੋਲ ਭਰਵਾਉਣ ਲੱਗੇ ਆ ਫੇਰ। ਜੀਓ ਦਾ ਲੱਗਾ ਆ, ਸੋ ਇੱਥੇ ਵੀ ਆਪਾਂ ਤੇਲ ਭਰਵਾਉਣ ਲੱਗੇ ਫੇਰ ਪੈਟਰੋਲ। ਲੰਬਾ ਪੈ ਗਿਆ, 40 ਤੋਂ 45 ਕਿਲੋਮੀਟਰ ਕਹਿੰਦੇ ਆ, ਪਰ ਥੋੜਾ ਲੰਬਾ ਪੈ ਗਿਆ, ਆਪਾਂ ਗਲਤ ਬੰਨੇ ਪਾ ਲਈ ਸੀ ਗੱਡੀ। ਲੋ ਜੀ, ਇੱਥੇ ਜੇਸੀਬੀ ਦਾ ਕੰਮ ਹੋਣ ਡਿਆ ਵਾ ਤੇ ਆਪਾਂ ਸਾਨੂੰ ਗੱਡੀ ਸਾਡੀ ਇੱਥੇ ਰੁਕੀ ਹੋਈ ਆ ਨਿਕਲਣ ਲਈ ਤੇ ਆਹ ਫਸੀ ਦੀ ਆ, ਇੱਕ ਉੱਥੇ ਫਸੀ ਦੀ ਆ। ਆਹ ਕੰਮ ਲੱਗ ਰਹੇ ਆ। ਇਹ ਟੁੱਟ ਗਿਆ ਥਾ, ਟੁੱਟ ਗਿਆ ਥਾ।
ਇਹ ਸਹੀ ਕਰਾ।
ਕੰਮ ਚੱਲਦਾ ਪਿਆ ਤੇ ਸਾਡੀ ਗੱਡੀ ਪਿੱਛੇ ਫਸ ਗਈ ਤੇ ਉਹ ਹੁਣ ਟਰੱਕ ਥੋੜਾ ਹਟ ਗਿਆ ਤੇ ਗੱਡੀ ਸਾਡੀ ਨਿਕਲ ਆਈ ਆ ਤੇ ਗਗਨ ਤੇ ਮੈਂ ਇੱਥੇ ਟਹਿਲਣੇ ਆ। ਵੇਖੋ ਯਾਰ, ਇੱਥੋਂ ਦਾ ਵਾਤਾਵਰਨ ਕਿੰਨਾ ਸ਼ੁੱਧ ਤੇ ਕਿੰਨਾ ਸਾਫ਼ ਆ, ਨਜ਼ਾਰਾ ਆ ਰਿਹਾ ਪੂਰ। ਤੇ ਬਾਬਾ ਬਾਲਕ ਨਾਥ ਨੂੰ ਥੋੜਾ ਆਪਾਂ ਗਲਤ ਰਸਤੇ ਪੈ ਗਏ ਆ।
ਮੈਂ ਮਾਤਾ ਨਾਲ ਗੱਲ ਕਰਕੇ ਤੇ ਮੈਂ ਗੁਰਦਾਸਪੁਰ ਵੀ ਚੱਲ ਜਾਣਾ।
लो जी, पहुंच चुके हैं श्री सिद्ध बाबा बालकनाथ जी तप भूमि में। आपका हार्दिक अभिनंदन है, स्वागत है, thank you है ਸਾਰੇ। ਹੁਣ ਹਾਰੀ ਜੋਗੀ ਹੋ ਗਿਆ ਜੀ। ਇੱਥੋਂ ਹੋਰ 2 ਕਿਲੋਮੀਟਰ ਰਹਿ ਗਿਆ ਹੈ ਬਾਬਾ ਬਾਲਕ ਨਾਥ ਜੀ ਦਾ ਡੇਰਾ ਤੇ ਜਾ ਕੇ ਦਰਸ਼ਨ ਕਰਦੇ ਆ। ਬਾਕੀ ਯਾਰ ਸਵੇਰ ਦਾ ਕੁਝ ਖਾਦਾ ਨਹੀਂ, ਹਾਲਤ ਬਹੁਤ ਖਰਾਬ ਹੋਈ ਆ, ਵੋਮਟਿੰਗ ਤੇ ਵੋਮਟਿੰਗ ਆ ਰਹੀ ਆ। ਗਗਨ ਸ਼ਾਹ ਨੂੰ ਆਈ ਸੀ ਏਰੀਆ ਹਟ ਗਈ, ਪਰ ਮੈਨੂੰ ਬਹੁਤ ਜ਼ਿਆਦਾ ਆ ਰਹੀ ਆ।
ਮੈਂ ਤੁਹਾਨੂੰ ਕਹਿ ਰਿਹਾ ਕਿ ਸੋਨੂ ਜੀ, ਤੁਸੀਂ ਰੋਟੀ ਖਾ ਲਓ ਕੁਛ ਨਾ ਕੁਛ, ਤੁਸੀਂ ਲਿਮਕਾ ਪੀ ਰਹੇ, ਪਾਣੀ ਪੀ ਰਹੇ, ਪਾਣੀ ਬਾਹਰ ਆ ਰਿਹਾ।
ਤੋ ਚੱਲਦੇ ਆ। ਵੇਖੋ ਇੱਥੋਂ ਦਾ ਵਾਤਾਵਰਨ ਕਿੰਨਾ ਸ਼ਾਨਦਾਰ ਤੇ ਕਿੰਨਾ ਸ਼ੁੱਧ ਹੈਗਾ। ਕਰਨ ਚੱਲਾਂਗੇ। ਬਾਈ ਕਿਤਨਾ ਹੈ ਉੱਪਰ ਹੋਰ?
ਹੈ 100, 200, 250 ਪੌੜੀ।
200-250 ਪੌੜੀ ਹੋਰ ਉੱਪਰ ਚੜ੍ਹਨੀ ਪਏਗੀ। ਸੋ ਗਗਨ ਜੀ ਵੀ ਰੈਡੀ ਨੇ,
200-250 ਪੌੜੀ।
और सीधा भी जाके जाती थी गाड़ी।
ਸਾਰੇ ਰੈਡੀ ਨੇ। ਸਲੋ ਜੀ, ਆਪਣੀ ਗੱਡੀ ਪਾਰਕਿੰਗ ਚ ਲਾਤੀ ਆ। ਸੋ ਹੁਣ ਆਪਾਂ ਜਾ ਰਹੇ ਆ ਦਰਸ਼ਨ ਕਰਨ ਤੇ ਇੱਥੇ ਹੋਟਲ ਵਗੈਰਾ ਵੀ ਉੱਪਰ ਬਣੇ ਹੋਏ ਨੇ
ਯਾਰ
ਪਿੱਛੇ ਲਾ ਦੋ।
ਤੇ ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਬਾਕੀ ਸਾਰੀਆਂ ਗੱਡੀਆਂ ਇੱਥੇ ਪਾਰਕਿੰਗ 'ਚ ਲੱਗੀਆਂ ਹੋਈਆਂ, ਆਪਣੀ ਲਾ ਦੀ ਗੱਡੀ। ਹੁਣ ਚੱਲਦੇ ਆ ਉੱਪਰ ਦਰਸ਼ਨ ਮੇਲੇ ਕਰ। ਆ ਦੇਖੋ ਮਠਾਈਆਂ, ਆ ਦੇਖੋ ਤੇ ਬਾਬਾ ਜੀ ਦੇ ਨਾ ਰੋਟ ਚੜ੍ਹਦੇ ਆ ਇੱਥੇ। ਆ ਦੇਖੋ ਰੋਟ ਬਣਾਉਂਦੇ ਆ ਬਾਬਾ ਵੀ।
ਲੋ ਜੀ, ਗੇਟ ਨੰਬਰ 5 ਤੋਂ ਥੱਲੇ ਹੁਣ ਜਾਵਾਂਗੇ ਆਪਾਂ ਦਰਸ਼ਨ ਕਰਨ। ਲੋ ਜੀ, ਪ੍ਰਸ਼ਾਦ ਦੀਆਂ ਟੋਕਰੀਆਂ ਲੈ ਲਈਆਂ, ਦੇਖੋ 1, 2, ਆ ਤੀਜੀ ਆਸ਼ੂ ਦੀ ਜੇ ਗੌਤਮ ਦੀ। ਪ੍ਰਸ਼ਾਦ ਲੈ ਲਿਆ, ਜਾ ਰਹੇ ਹੁਣ। ਆਹ ਥੱਲੇ ਜਾਣ ਦਾ ਰਸਤਾ ਦੇਖੋ, ਭਗਤ ਆ ਰਹੇ ਨੇ ਸਾਡੇ। ਲੋ ਜੀ, ਸੀੜੀਆਂ ਉਤਰ ਕੇ ਨੀਚੇ ਜਾ ਰਹੇ ਆਪਾਂ।
ਫਰੰਟ ਕੈਮਰੇ ਨੂੰ ਕੀ ਆਉਣਾ ਬਣਾਉਂਦਾ ਮੈਂ।
ਜਾਣ ਦਾ ਰਸਤਾ ਦਰਸ਼ਨ ਦਾ। ਥੱਲੇ ਵਿਊ ਦੇਖੋ ਯਾਰ। ਗੌਤਮ ਗਿਰ ਗਿਆ ਯਾਰ, ਚੁੱਕੋ ਚੁੱਕੋ ਸਮਾਨ। ਆਏ, ਕੀ ਹਾਲ ਹੈ? ਨਹੀਂ, ਆ ਜਾਓ ਜੀ, ਸਾਡੇ ਭਗਤ ਦਰਸ਼ਨ ਕਰਨ ਬਾਬਾ ਜੀ ਦੇ ਆ ਰਹੇ ਨੇ। ਲੈ ਵਿਊ ਦੇਖੋ ਯਾਰ, ਕਿੰਨਾ ਸ਼ਾਨਦਾਰ ਆ। ਸੋ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਇੱਥੇ, ਭਗਤ ਜਾ ਰਹੇ ਨੇ ਥੱਲੇ। ਲੋ ਜੀ, ਆ ਗੁਫਾ ਦਰਸ਼ਨ।
ਉਹੀ ਗੁਫਾ ਵਾ।
लो जी, आज के बकरे है, यहाँ बकरे की बलि की प्रथा नहीं है, यहाँ बकरे बेचेरे जाते हैं। ਦੇਖੋ ਯਾਰ, ਇੱਥੇ ਬੱਕਰੇ ਆ, ਪਰ ਇੱਥੇ ਚੜਾਉਂਦੇ ਆ, ਕੁਝ ਨਹੀਂ ਕਰਦੇ। ਆਹ ਦੇਖੋ। ਸੋ ਲੋ ਜੀ, ਬਾਬਾ ਜੀ ਦੇ ਬਹੁਤ ਵਧੀਆ ਦਰਸ਼ਨ ਹੋਏ। ਸੋ ਆਪਾਂ ਹੁਣ ਦਰਸ਼ਨ ਮੇਲੇ ਕਰਕੇ ਜਿਹੜੇ ਗੇਟ ਨੰਬਰ ਤੋਂ ਆਪਾਂ ਥੱਲੇ ਆਏ ਸੀ, ਹੁਣ ਉਹੀ ਗੇਟ ਨੰਬਰ ਤੋਂ ਆਪਾਂ ਉੱਪਰ ਜਾ ਕੇ ਸੋ ਆਪਾਂ ਪਾਰਕਿੰਗ 'ਚ ਜਾ ਰਹੇ ਹਾਂ। ਬਹੁਤ ਵਧੀਆ ਦਰਸ਼ਨ ਹੋਏ ਇੱਥੇ ਆ ਕੇ ਸਾਰੇ ਸੰਗਤਾਂ ਨੂੰ, ਬਾਕੀ ਜਿੰਨੇ ਵੀ ਵੀਰ ਆਏ। ਕਿੱਦਾਂ ਦਾ ਰਿਹਾ ਫਿਰ ਸੰਗਤ? ਵਧੀਆ ਰਹੇ ਦਰਸ਼ਨ ਤੁਹਾਡੇ?
ਬਹੁਤ ਵਧੀਆ ਰੇ, ਬਹੁਤ ਵਧੀਆ। ਜਿੱਦਾਂ ਸਾਨੂੰ ਕੇਦਾਰਨਾਥ ਦਰਸ਼ਨ ਹੋਏ ਨਾ ਬਾਬਾ ਜੀ ਦੇ ਅੰਦਰੋਂ ਸ਼ਿਵਲਿੰਗ ਦੇ, ਉਦਾਂ ਹੀ ਦਰਸ਼ਨ ਹੋਏ।
ਹਾਂਜੀ, ਸੋ ਬਹੁਤ ਵਧੀਆ।
ਚਲੋ ਫਿਰ ਐਪ ਕ੍ਰੌਪ ਕਰ ਦਿਓ। ਹੈ
ਸੋ ਹੁਣ ਆਪਾਂ ਜਾ ਰਹੇ ਹਾਂ ਉੱਪਰ, ਉੱਪਰ ਜਾ ਕੇ। ਸੋ ਲੋ ਜੀ, ਇੱਥੇ ਰੋਟ ਦਾ ਪ੍ਰਸ਼ਾਦ ਤਾਜ਼ਾ ਬਣਦਾ ਇਹਦੇ ਤੇ ਸੰਗਤਾਂ ਇੱਥੋਂ ਲੈ ਕੇ ਜਾਂਦੀਆਂ ਨੇ। ਆਹ ਦੇਖੋ, ਤੇ ਬਾਕੀ ਆਹ ਸਾਡੇ ਭਰਾਵਾਂ ਨੇ ਪ੍ਰਸ਼ਾਦ ਚੜਾ ਲਿਆ, ਬਾਕੀ ਪ੍ਰਸ਼ਾਦ ਇਹਨਾਂ ਨੂੰ ਲਿਫਾਫੇ 'ਚ ਪਾ ਲਿਆ ਵਾ, ਵੇਖੋ ਪਾਰਕਿੰਗ ਦੇ ਵਿੱਚ। ਸੋ ਇੱਥੋਂ ਦਾ ਮੌਸਮ ਬਹੁਤ ਵਧੀਆ, ਮਤਲਬ ਕਿ ਮਿੱਠਾ ਮੌਸਮ ਆ। ਉੱਥੇ ਵਿਊ ਦੇਖੋ ਯਾਰ, ਕਿੰਨਾ ਸ਼ਾਨਦਾਰ ਹੈ, ਬਹੁਤ ਸ਼ਾਨਦਾਰ ਮੌਸਮ ਹੈ। ਹੁਣ ਪਾਰਕਿੰਗ 'ਚ ਜਾ ਰਹੇ ਆਪਾਂ।
3:30।
ਇੱਧਰ ਵਿਊ ਦੇਖੋ ਯਾਰ, ਬਾਬਾ ਬਾਲਕ ਨਾਥ ਤੇ ਕਿੰਨਾ ਮਿੱਠਾ ਮੌਸਮ ਆ।
ਸਾਨੂੰ ਆਉਣ ਦਾ ਟਾਈਮ ਲੱਗਣ ਦਿਆ ਵਾ।
ਸੋ ਲੋ ਜੀ, ਫਾਈਨਲੀ ਆਪਾਂ ਆ ਚੁੱਕੇ ਹਾਂ ਗੱਡੀ ਦੇ ਵਿੱਚ, ਹੁਣ ਬਹਿ ਲੱਗੇ ਆ, ਬਹਿ ਗਏ ਆ, ਦਰਸ਼ਨ ਕਰ ਰਹੇ ਆ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਗਏ ਸੀ ਤੇ ਬਾਬਾ ਬਾਲਕ ਨਾਥ ਜੀ ਤੇ। ਸੋ ਨਾਓ ਆਪਾਂ ਆ ਚੁੱਕੇ ਆ ਹੁਣ ਗੱਡੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਹੁਣ ਜਾਣਾ ਵਾ ਪੀਰ ਨਿਗਾਹੇ, ਸੋ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗਾ, ਠੀਕ ਹੈ। ਸੋ ਅੱਜ ਦਾ ਵਲੋਗ ਇਹ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਕਰਿਓ, ਜੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਮੇਰੇ ਵੀ ਤੇ ਗੌਤਮ ਦਾ ਐਕਸਪਲੋਰ ਨੂੰ ਵੀ ਕਰ ਦਿਓ, ਵਿਚਾਰਾ ਹੁਣ ਵੇਖਣ ਦਿਆ, ਅੱਗੇ ਜਾਣਾ ਨਾ ਹੁਣ ਆਪਾਂ। ਸੋ ਠੀਕ ਆ, ਬਾਏ ਬਾਏ ਕਰ ਦਿਓ ਸਾਰੇ ਜਣੇ, ਕਰੋ। ਓਕੇ ਜੀ, ਬਾਏ।